ਆਪਣੇ ਚੰਗੇ ਭਵਿੱਖ ਦੇ ਲਈ ਵਿਦੇਸ਼ਾਂ ਦੇ ਵਿੱਚ ਪੰਜਾਬੀ ਨੌਜਵਾਨ ਜਾਂਦੇ ਨੇ, ਪਰੰਤੂ ਉਹਨਾਂ ਦੇ ਨਾਲ ਕਈ ਵਾਰ ਅਜਿਹੇ ਹਾਦਸੇ ਵਾਪਰ ਜਾਂਦੇ ਨੇ ਕਿ ਪਿੱਛੇ ਮਾਪਿਆਂ ਕੋਲ ਰੋਣ ਤੋਂ ਸਿਵਾਏ ਹੋਰ ਕੋਈ ਚਾਰਾ ਨਹੀਂ ਬਚਦਾ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਦਿੜ੍ਹਬਾ ਤੋਂ, ਜਿੱਥੇ ਸੰਗਰੂਰ ਦੇ ਦਿੜ੍ਹਬਾ ਦੇ ਵਿੱਚ ਇੱਕ ਪਰਿਵਾਰ ਜੋ ਕਿ ਆਪਣੇ ਬੱਚੇ ਨੂੰ ਤਕਰੀਬਨ ਦਸ ਸਾਲ ਪਹਿਲਾਂ ਯੂਕੇ ਵੱਲ ਭੇਜਦੇ ਹਨ, ਜਿੱਥੇ ਬੱਚਾ ਆਪਣੀ ਚੰਗੀ ਭਵਿੱਖ ਲਈ ਮਿਹਨਤ ਕਰਦਾ ਹੈ ਅਤੇ ਆਪਣੇ ਪਰਿਵਾਰ ਨੂੰ ਚੰਗਾ ਜੀਵਨ ਬਤੀਤ ਕਰਾਉਣ ਦੇ ਸੁਪਨੇ ਦਿਖਾਉਂਦਾ ਹੈ, ਪਰੰਤੂ ਉਹਨਾਂ ਨੂੰ ਕੀ ਪਤਾ ਸੀ ਕਿ ਉਹ ਬੱਚਾ ਇਸ ਦੁਨੀਆ ਤੇ ਨਹੀਂ ਰਹੇਗਾ। ਦਿੜ੍ਹਬਾ ਦੇ ਜਸਵੀਰ ਸਿੰਘ, ਜੋ ਕਿ ਪਿੰਡ ਦਿਆਲਗੜ੍ਹ ਦੇ ਰਹਿਣ ਵਾਲੇ ਹਨ, ਪਿਛਲੇ ਦਿਨਾਂ ਤੋਂ ਦਿੜ੍ਹਬਾ ਵਿਖੇ ਹੀ ਰਹਿ ਰਹੇ ਹਨ। ਉਹਨਾਂ ਦਾ ਬੇਟਾ ਦਸ ਸਾਲ ਪਹਿਲਾਂ ਯੂਕੇ ਗਿਆ ਸੀ, ਜੋ ਕਿ ਪਿਛਲੇ ਬਾਰਾਂ ਤਰੀਕ ਨੂੰ ਦਿੜ੍ਹਬਾ ਹੋ ਕੇ ਵਾਪਸ ਫਿਰ ਯੂਕੇ ਗਏ। ਦੱਸਿਆ ਜਾ ਰਿਹਾ ਹੈ ਕਿ ਉਸ ਦੀ ਦਿਲ ਦਾ ਦੌਰਾ ਪੈਣ ਕਰਕੇ ਯੂਕੇ ਦੇ ਵਿੱਚ ਮੌਤ ਹੋ ਗਈ। ਹੁਣ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸਿਮਰਨਜੀਤ ਸਿੰਘ ਪਰਿਵਾਰ ਦਾ ਇਕਲੌਤਾ ਪੁੱਤਰ ਸੀ, ਜੋ ਕਿ ਹੁਣ ਇਸ ਦੁਨੀਆ ਤੇ ਨਹੀਂ ਰਿਹਾ। ਉਸਦੇ ਪਰਿਵਾਰਕ ਮੈਂਬਰਾਂ ਨੇ ਸਰਕਾਰ ਅੱਗੇ ਗੁਹਾਰ ਲਗਾਈ ਹੈ ਕਿ ਸਿਮਰਨਜੀਤ ਸਿੰਘ ਦੀ ਮ੍ਰਿਤਕ ਦੇਹ ਪੰਜਾਬ ਜਲਦ ਪਹੁੰਚਾਈ ਜਾਵੇ, ਤਾਂ ਜੋ ਪਰਿਵਾਰ ਆਪਣੇ ਬੱਚੇ ਦਾ ਅੰਤਿਮ ਸੰਸਕਾਰ ਰੀਤੀ ਰਿਵਾਜਾਂ ਦੇ ਨਾਲ ਕਰ ਸਕਣ। ਉਧਰ ਦਿੜ੍ਹਬਾ ਦੇ ਵਿੱਚ ਸੋਗ ਦੀ ਲਹਿਰ ਦੌੜ ਪਈ ਹੈ।
ਮੇਰਾ ਨਾਮ ਜੀ ਸਤਵੀਰ ਸਿੰਘ ਜੇਜੀ।
ਸਤਵੀਰ ਜੀ, ਇਹ ਜਿਹੜੇ ਨੌਜਵਾਨ ਦੀ ਅ, ਮੌਤ ਹੋਈ ਹੈ, ਕਿਸ ਤਰ੍ਹਾਂ ਹੋਈ ਹੈ ਜੀ? ਕਿਸ ਤਰ੍ਹਾਂ ਹੋਇਆ ਸਾਰਾ ਘਟਨਾ ਹੈ?
ਇਹ ਜੀ ਨੌਜਵਾਨ ਮੇਰੇ ਪਿੰਡ ਤੋਂ, ਦਿਆਲਗੜ੍ਹ ਜੇਜੀਆਂ ਤੋਂ, ਮੇਰੇ ਘਰਾਂ ਚੋਂ ਭਤੀਜਾ ਲੱਗਦਾ ਸੀਗਾ ਜੀ, ਤੇ ਦਸ ਕੁ ਸਾਲ ਪਹਿਲਾਂ ਇਹ ਮਤਲਬ ਇੰਗਲੈਂਡ ਗਿਆ ਸੀਗਾ ਬੱਚਾ ਆਪਦੀ ਉੱਚ ਵਿੱਦਿਆ ਲਈ ਤੇ ਆਪਦੇ ਅੱਗੇ ਬੈਸਟ ਫਿਊਚਰ ਲਈ, ਤੇ ਬਹੁਤ ਬ- ਬੇਟੇ ਨੇ ਉੱਥੇ ਸੰਘਰਸ਼ ਕੀਤਾ, ਆਪਦੇ ਆਪ ਨੂੰ ਸਟੇਬਲ ਕੀਤਾ, ਤੇ ਹੁਣ ਪਿੱਛੇ ਜੇ ਬੇਟਾ ਇੱਥੇ ਆਇਆ ਵੀ ਸੀਗਾ, ਮਤਲਬ ਡੇਢ ਮਹੀਨਾ ਲਾ ਕੇ ਗਿਆ ਇੱਥੇ। ਇਹ ਪਰਿਵਾਰ ਸਾਡਾ ਬਿਜ਼ਨਸ ਦਿੜਬੇ 'ਚ ਇਹਨਾਂ ਦਾ ਹੋਣ ਕਰਕੇ ਤੇ ਇਹ ਪਰਿਵਾਰ ਦਿੜਬੇ ਵਿਖੇ ਰਹਿੰਦਾ, ਤੇ ਹੁਣ ਆਪਾਂ ਦਿੜਬੇ ਖੜੇ ਹਾਂ ਹਨਾ।
ਤੇ ਇਹ ਬੇਟਾ ਡੇਢ ਕੁ ਮਹੀਨਾ, ਮਤਲਬ ਅਠਾਈ ਜਨਵਰੀ ਨੂੰ ਇਹਨੇ ਵਾਪਸ ਜਾਣਾ ਸੀ, ਪਰ ਉੱਥੋਂ ਮਤਲਬ ਕੰਪਨੀ ਜਿਹੜੀ 'ਚ ਕੰਮ ਕਰਦਾ ਸੀ ਉਹਦੀ ਕਾਲ ਆਉਣ ਕਰਕੇ ਉਹਨਾਂ ਨੇ ਪਹਿਲਾਂ ਕਾਲ ਕਰ ਲਈ ਤੇ ਬਾਰਾਂ ਜਨਵਰੀ ਨੂੰ ਬੇਟਾ ਇੱਥੋਂ ਵਾਪਸ ਗਿਆ ਸੀ।
ਦਿੜਬਾ ਤੋਂ ਵਾਪਸ ਗਏ ਨੇ ਜੀ?
ਹਾਂਜੀ, ਦਿੜਬਾ ਤੋਂ। ਉਰੇ ਡੇਢ ਮਹੀਨਾ ਮਤਲਬ ਦਿਆਲਗੜ੍ਹ, ਜੇਜੀਆਂ, ਆਪਦੇ ਪਿੰਡ ਵੀ, ਦਿੜਬੇ ਵੀ, ਬਾਕੀ ਜਿੱਥੇ ਵੀ ਕਿਸੇ ਰਿਸ਼ਤੇ, ਜਿਵੇਂ ਵੀ ਬੱਚੇ ਮਤਲਬ ਜੋ ਵੀ ਵੋਕੇਸ਼ਨਸ ਹੁੰਦੀਆਂ ਨੇ ਜਿਵੇਂ ਉਹ ਕਰਦੇ ਆ, ਮਤਲਬ ਹਜੂਰ ਸਾਹਿਬ ਵੀ ਮੱਥਾ ਟੇਕ ਕੇ ਆਏ ਬੱਚੇ। ਤੇ ਮਤਲਬ ਬੜਾ ਖੁਸ਼ੀ ਖੁਸ਼ੀ ਅਸੀਂ ਤਾਂ ਸੋਚਦੇ ਸੀ ਇਸ ਵਾਰ ਵੀ ਚਲੋ ਬਹੁਤ ਰਿਸ਼ਤੇ ਜਦੋਂ ਬੱਚੇ ਵਿਆਹੁਣ ਜੋਗੇ ਹੋ ਜਾਂਦੇ ਆ ਜੀ ਤੇ ਸੈੱਟ ਹੋ ਜਾਂਦੇ ਆ, ਸਟੇਬਲ ਹੋ ਜਾਂਦੇ ਆ, ਤੇ ਫਿਰ ਆਪਾਂ ਉਹਨਾਂ ਦੇ ਵਿਆਹ ਕਰਨ ਲਈ ਸੋਚਦੇ ਆ। ਪਰਿਵਾਰ ਇਸ ਵਾਰ ਚਲੋ ਬਹੁਤ ਰਿਸ਼ਤੇ ਆਏ ਹੋਏ ਸੀ ਤੇ ਪਰ ਉਹ ਕਹਿੰਦਾ ਵੀ ਕੋਈ ਨਹੀਂ, ਚਲੋ ਮੈਂ ਹੁਣ ਪੂਰੀ ਤਰ੍ਹਾਂ ਸੈੱਟ ਹੋ ਗਿਆ, ਚਲੋ ਥੋੜ੍ਹਾ ਬਹੁਤਾ ਜਿਹਾ ਹੈਗਾ, ਮੈਂ ਉਹ ਵੀ ਸਾਲ ਛੇ ਮਹੀਨੇ ਵਿੱਚ ਕਰ ਕਰਕੇ ਤੁਸੀਂ ਅਗਲੇ ਸਾਲ ਤੇ ਪਾ ਲਓ। ਤੇ ਕਿੱਥੇ ਤਾਂ ਜੀ ਦੇਖੋ ਵਿਆਹ ਦਾ ਸੋਚਿਆ ਸੀ, ਕਿਤੇ ਇਹੋ ਜਿਹੀ ਨਿਊਜ਼ ਆ ਗਈ। ਤੇ ਹੁਣ ਤੱਕ ਜਿੰਨਾ ਪਤਾ ਲੱਗਿਆ ਵੀ ਉਸ ਦਿਨ ਸੈਟਰਡੇ ਸੀਗਾ ਜੀ। ਸੈਟਰਡੇ ਨੂੰ ਇਹ ਅਕਸਰ ਮਤਲਬ ਰੈਸਟ ਕਰਦਾ ਹੁੰਦਾ ਸੀਗਾ ਜੀ, ਤੇ ਮਤਲਬ ਇਹ ਨਹੀਂ ਸੀਗਾ ਕੋਈ ਜ਼ਿਆਦਾ ਵੀ ਘੁੰਮਣ ਫਿਰਨ ਜਾਂ ਇੱਧਰ ਉੱਧਰ ਜਾਣ ਦੀ ਬਜਾਏ ਰੈਸਟ ਕਰਨਾ ਪਸੰਦ ਕਰਦਾ ਸੀ। ਜਦੋਂ ਆਨਲਾਈਨ ਨਾ ਹੋਇਆ ਬੱਚਾ ਤਾਂ ਪਰਿਵਾਰ ਨੇ ਸੋਚਿਆ ਵੀ ਸ਼ਾਇਦ ਸੌਂ ਗਿਆ ਹੋਣਾ, ਕਿਉਂਕਿ ਉੱਥੋਂ ਦੇ ਮਤਲਬ ਇੱਥੋਂ ਦੇ ਚਾਰ ਵਜੇ ਸੀ ਤੇ ਉੱਥੋਂ ਦੇ ਗਿਆਰਾਂ ਵਜੇ ਸੀ ਜਦੋਂ ਲਾਸਟ ਟਾਈਮ ਪਰਿਵਾਰ ਨੇ ਉਹ ਜਦੋਂ ਲਾ- ਮਤਲਬ ਆਨਲਾਈਨ ਉਹਨੂੰ ਵੇਖਿਆ। ਫਿਰ ਨੈਚੁਰਲੀ ਹੈ ਕਿ ਪਰਿਵਾਰ ਥੋੜ੍ਹੀ ਬਹੁਤੀ ਬੇਚੈਨੀ ਤਾਂ ਹੁੰਦੀ ਹੈ, ਹਨਾ। ਤੇ ਪਰਿਵਾਰ ਨੇ ਕਾਲਾਂ ਕੀਤੀਆਂ ਤੇ ਮੈਸੇਜ ਕਰਨ ਦੀ ਕੋਸ਼ਿਸ਼ ਕੀਤੀ ਕੀਤੀ ਉਹ ਰਿਪਲਾਈ ਤਾਂ ਤਾਂ ਕਰੇ ਜੇ ਉਹ ਹੋਵੇ। ਤੇ ਫਿਰ ਪਰਿਵਾਰ ਦੀ ਬੇਚੈਨੀ ਵੱਧਦੀ ਗਈ, ਸਾਰੀ ਰਾਤ ਕਾਲਸ ਵਗੈਰਾ ਕਰਦੇ ਰਹੇ ਤੇ ਵੀਰ ਜੀ ਹੋਰੀਂ, ਜਸਵੀਰ ਹੋਰੀਂ ਸਾਡੇ ਭਾਬੀ ਜੀ ਨੂੰ ਹੌਸਲਾ ਵੀ ਦਿੰਦੇ ਰਹੇ ਵੀ ਕੋਈ ਗੱਲ ਨਹੀਂ, ਚਲੋ ਬੱਚਾ ਸੌਂ ਗਿਆ ਹੋਣਾ, ਤੇ ਇਹੀ ਹੁੰਦਾ ਆਪਾਂ ਨੂੰ, ਹਨਾ, ਤੇ ਆਪਾਂ ਅੱਛਾ ਹੀ ਸੋਚਦੇ ਹਾਂ ਵੀ ਚਲੋ ਕੋਈ ਨਾ ਹੋਵੇ, ਪਰ ਮਨ ਤਾਂ ਘਬਰਾਉਂਦਾ ਹੈ, ਹਨਾ। ਤੇ ਫਿਰ ਇਹਨਾਂ ਦਾ ਮਤਲਬ ਇੱਕ ਹੋਰ ਰਿਲੇਟਿਵ ਜੋ ਬਰਮਿੰਗ, ਇਹ ਲੜਕਾ ਬਰਮਿੰਗ ਇੰਗਲੈਂਡ ਬਰਮਿੰਘਮ ਰਹਿੰਦਾ ਸੀ, ਤੇ ਜੋ ਲੜਕਾ ਥੋੜ੍ਹੀ ਉਹ ਦੂਸਰੇ ਸ਼ਹਿਰ ਰਹਿੰਦਾ ਸੀ ਥੋੜ੍ਹੀ ਦੂਰੀ ਤੇ, ਉਹਨੂੰ ਕਾਲ ਕੀਤੀ ਤੇ ਉਹ ਜਦੋਂ ਆਇਆ ਉਹਨੇ ਵੀ ਬੈਲਾਂ ਬੁੱਲਾਂ ਵਟਐਵਰ ਜੋ ਦਰਵਾਜ਼ਾ ਖੜਕਾਇਆ, ਹਨਾ, ਸਾਰਾ, ਜਦੋਂ ਅੰਦਰੋਂ ਨਾ ਖੁੱਲ੍ਹਿਆ ਤੇ ਉਨ ਉਸ ਲੜਕੇ ਨੇ ਫਿਰ ਦੁਬਾਰਾ ਇੱਥੇ ਇੰਡੀਆ ਬਾਈ ਜਸਵੀਰ ਨੂੰ, ਮਤਲਬ ਸਿਮਰਨਜੀਤ ਦੇ ਡੈਡ ਨੂੰ ਫੋਨ ਕੀਤਾ ਵੀ ਅੰਕਲ ਵੀ ਕੋਈ ਅੰਦਰੋਂ ਰਿਪਲਾਈ ਨਹੀਂ ਆ ਰਿਹਾ ਤੇ ਕੰਮ ਮੈਨੂੰ ਖਰਾਬ ਲੱਗਦਾ, ਬਟ ਤੁਸੀਂ ਘਬਰਾਇਓ ਨਾ, ਤੇ ਵੀ ਕੀ ਮੈਂ ਪੁਲਿਸ ਨੂੰ ਕਾਲ ਕਰ ਲਾਂ? ਤੇ ਫਿਰ ਜਸਵੀਰ ਬਾਈ ਜੀ ਨੇ ਕਿਹਾ ਵੀ ਹਾਂਜੀ, ਹੁਣ ਫਿਰ ਕਾਲ ਪੁਲਿਸ ਨੂੰ ਤਾਂ ਕਾਲ ਕਰੋ, ਅਲਟੀਮੇਟ ਆਪਾਂ ਦੇਖਣਾ ਤਾਂ ਹੈ ਹੀ ਕਿ ਬੱਚਾ ਕਿੱਥੇ ਹੈ।
ਤੇ ਜਦੋਂ ਫਿਰ ਇੰਗਲੈਂਡ ਦੀ ਪੁਲਿਸ, ਮਤਲਬ ਉੱਥੇ ਤਾਂ ਹੈਗਾ ਹੀ ਹੈ ਕਿ ਮਤਲਬ ਔਨ the time ਪਹੁੰਚ ਜਾਂਦੇ ਆ, ਹੈ ਨਾ, ਤੇ ਉਹਨੇ ਆਏ, ਇਹਨਾਂ ਨੇ ਰਲ ਮਿਲ ਕੇ ਦਰਵਾਜ਼ਾ ਖੋਲ੍ਹਿਆ ਤੇ ਉਹ ਹੈ ਨਹੀਂ ਸੀ ਵਿਚਾਰਾ ਉਹ ਮਤਲਬ ਇਸ ਦੁਨੀਆ ਤੋਂ।
ਇਹ ਕਿੰਨੇ ਭੈਣ ਭਾਈ ਕਿੰਨੇ ਸੀ ਜੀ?
ਇੱਕ ਮਾਪਿਆਂ ਦਾ ਇਕਲੌਤਾ ਬੇਟਾ ਸੀਗਾ ਜੀ, ਕੋਈ ਸਿਸਟਰ ਵੀ ਨਹੀਂ ਹੈ, ਇਕੱਲਾ ਹੀ ਸੀਗਾ। ਬੜੇ ਚਾਵਾਂ ਲਾਡਾਂ ਨਾਲ, ਬੜਾ ਸੰਪੰਨ ਪਰਿਵਾਰ ਹੈ ਜੀ ਸਾਡੇ ਪਿੰਡ ਦਾ, ਬੜਾ ਡੀਸੈਂਟ ਫੈਮਿਲੀ ਹੈ। ਦਾਦਿਆਂ ਪੜਦਾਦਿਆਂ ਤੋਂ ਇਹਨਾਂ ਨੇ ਕਦੇ ਵੀ ਕਿਸੇ ਨੂੰ ਕੋਈ ਝਗੜਾ ਜਾਂ ਮੰਦਾ ਸ਼ਬਦ ਬੋਲਣ ਤਾਂ ਬਹੁਤ ਦੂਰ ਦੀ ਗੱਲ ਹੈ, ਕਦੇ ਕਿਸੇ ਨਾਲ ਉੱਚੀ ਆਵਾਜ਼ 'ਚ ਗੱਲ ਵੀ ਨਹੀਂ ਕੀਤੀ। ਅਤੇ ਮਤਲਬ ਪੰਚਾਇਤ ਦੇ ਵਿੱਚ ਪੰਦਰਾਂ ਸਾਲ ਜਸਵੀਰ ਵੀਰ ਜੀ ਰਹੇ ਨੇ, ਕੋਆਪਰੇਟ ਸੁਸਾਇਟੀ ਦੇ ਪ੍ਰਧਾਨ ਰਹੇ ਨੇ ਅਤੇ ਪੋਲੀਟੀਕਲੀ ਬਹੁਤ ਉੱਚਾ ਰੁਤਬਾ ਰਿਹਾ। ਇਹਦੇ ਬਾਵਜੂਦ ਵੀ ਇੱਕ ਇੰਨਾ ਇੱਕ ਡੋਟ ਜਿੰਨਾ ਵੀ ਇਹਨਾਂ 'ਤੇ ਦਾਗ ਨਹੀਂ ਹੈ। ਪਤਾ ਨਹੀਂ ਅਸੀਂ ਸਾਰੇ ਹੁਣ ਸ- ਨਗਰ ਦਿਆਲਗੜ੍ਹ ਵੀ, ਇੱਥੇ ਦਿੜਬੇ 'ਚ ਬਿਜ਼ਨਸ ਸੀ, ਇੱਥੇ ਦਿੜਬੇ ਘਰ ਵੀ ਬਣਾਇਆ। ਮਤਲਬ ਇਹ ਦੋਨੋਂ ਨਗਰ ਇਲਾਕਾ ਜਿਹਨੂੰ ਜਿਹਨੂੰ ਜਿਵੇਂ ਜਿਵੇਂ ਪਤਾ ਲੱਗ ਰਿਹਾ, ਹਰ ਇੱਕ ਸੁੰਨ ਹੋ ਜਾ ਰਿਹਾ ਵੀ ਇੱਕ ਇਹੋ ਜਿਹੇ ਪਰਿਵਾਰ ਨਾਲ ਘਟਨਾ ਤਾਂ ਕਿਸੇ ਨਾਲ ਵੀ ਨਹੀਂ ਇਹੋ ਜਿਹੀ ਹੋਣੀ ਚਾਹੀਦੀ, ਬਟ ਇੱਕ ਜਿਹੜਾ ਦੇਵਤਾ ਰੂਪੀ ਪਰਿਵਾਰ ਹੋਵੇ, ਜਦੋਂ ਉੱਥੇ ਇਹ ਚੀਜ਼ ਹੋ ਜਾਂਦੀ ਹੈ ਨਾ ਜੀ, ਤੇ ਫਿਰ ਮਤਲਬ ਬਹੁਤ ਅਸਹਿਜ।
ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ, ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਤੋਂ?
ਪੰਜਾਬ ਸਰਕਾਰ ਤੋਂ ਸਪੈਸ਼ਲੀ, ਕਿਉਂਕਿ ਆਪਣਾ ਹੱਕ ਸਭ ਤੋਂ ਜ਼ਿਆਦਾ ਚੀਮਾ ਸਾਹਿਬ 'ਤੇ ਹੈ ਨਾ ਜੀ, ਉਹ ਲੋਕਲ ਵੀ ਨੇ, ਆਪਣੇ ਮੰਤਰੀ ਵੀ ਨੇ, ਚਲੋ ਅਤੇ ਉਹਨਾਂ ਨੂੰ ਅਪਰੋਚ ਵੀ ਕੀਤਾ। ਕੱਲ੍ਹ ਸਾਡੇ ਮੈਡਮ ਸਾਡੇ ਪਿੰਡ ਤੋਂ ਚੇਅਰਪਰਸਨ ਨੇ ਇੱਥੇ ਮਾਰਕੀਟ ਕਮੇਟੀ ਦੇ, ਉਹਨਾਂ ਨੇ ਅਪਰੋਚ ਕੀਤਾ, ਲੱਗੇ ਹੋਏ ਨੇ, ਚੀਮਾ ਸਾਹਿਬ ਵੀ ਲੱਗੇ ਹੋਏ ਨੇ। ਹੁਣ ਇਹੀ ਹੈ ਜੀ ਕਿ ਦੇਖੋ ਬੱਚਾ ਤਾਂ ਚਲਾ ਗਿਆ, ਪਰ ਇਹ ਹੈ ਕਿ ਇਕਲੌਤਾ ਬੱਚਾ ਸੀਗਾ। ਅਤੇ ਕਾਰਨ ਜੀ ਹੁਣ ਤੱਕ ਜੋ ਮਤਲਬ ਹੁਣ ਤੱਕ ਜੋ ਮ- ਪਤਾ ਲੱਗਿਆ ਉਹ ਇਹੀ ਹੈ ਕਿ ਸਾਇਲੈਂਟ ਅਟੈਕ।
ਇਹ ਮੌਤ ਦਾ ਕਾਰਨ ਪਤਾ ਲੱਗਿਆ ਜੀ ਕੀ ਹੈ?
ਪਹਿਲਾਂ ਕੋਈ ਪ੍ਰੋਬਲਮ ਨਹੀਂ ਸੀ, ਕੁਛ ਨਹੀਂ ਸੀ ਅਤੇ ਅਟੈਕ ਦਾ ਹੀ ਇਹ ਹੈ ਜੀ। ਅਤੇ ਲੱਗੇ ਹੋਏ ਨੇ ਜੀ ਜੀ ਬਸ ਹੁਣ ਤਾਂ ਇਹੀ ਹੈ ਜੀ, ਤੁਹਾਨੂੰ ਵੀ ਇਹੀ ਬੇਨਤੀ ਹੈ, ਮੀਡੀਆ ਰਾਹੀਂ ਵੀ ਇਹ ਬੇਨਤੀ ਹੈ, ਚੀਮਾ ਸਾਹਿਬ ਨੂੰ, ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ, ਸਾਰਿਆਂ ਨੂੰ ਇਹੀ ਬੇਨਤੀ ਹੈ ਜੀ ਕਿ ਸਾਡੀ ਮਤਲਬ ਬਾਡੀ ਲਿਆਉਣ ਦੇ ਵਿੱਚ ਸਾਡੀ ਪਰਿਵਾਰ ਦੀ ਮਦਦ ਕੀਤੀ ਜਾਵੇ, ਕਿਉਂਕਿ ਪਰਿਵਾਰ ਨੂੰ ਧਰਵਾਸ ਮਿਲੂਗਾ, ਅੰਤਮ ਰਸਮਾਂ ਆਪਣੇ ਹੱਥਾਂ ਨਾਲ ਕਰ ਲੈਣਗੇ ਤਾਂ ਥੋੜ੍ਹੀ ਬਹੁਤੀ ਪਰਿਵਾਰ ਨੂੰ ਤਸੱਲੀ ਹੋ ਜਾਂਦੀ ਹੈ ਜੀ। ਅਤੇ ਬਸ ਇਹੀ ਬੇਨਤੀ ਹੈ, ਪਲੀਜ਼ ਸਾਡੀ ਇਹ ਗੱਲ ਤੁਸੀਂ ਜ਼ਰੂਰ ਅੱਗੇ ਪਹੁੰਚਾਇਓ।
ਜੀ, ਕੀ ਨਾਮ ਹੈ ਤੁਹਾਡਾ, ਕੀ ਰਿਸ਼ਤੇਦਾਰੀ ਪੈਂਦੀ ਹੈ ਜਸਵੀਰ ਨਾਲ ਜੀ?
ਮੇਰਾ ਨਾਮ ਰਾਮ ਸਿੰਘ ਸਿੱਧੂ ਹੈ ਜੀ। ਜਸਵੀਰ ਮੇਰਾ ਸਾਡੂ ਹੈ ਜੀ, ਇੱਕ ਵੱਡੇ ਭਰਾ ਦੀ ਤਰ੍ਹਾਂ, ਯਾਨੀ ਸਾਡਾ ਕੋਈ ਇੱਕ ਆਮ ਸਾਡੂ ਵਾਲਾ ਰਿਸ਼ਤਾ ਨਹੀਂ, ਇੱਕ ਬਹੁਤ ਹੀ ਨੇੜੇ ਦਾ ਤੇ ਵੱਡੇ ਭਰਾ ਦੀ ਤਰ੍ਹਾਂ ਮੇਰੇ ਨਾਲ ਅੱਜ ਤੱਕ ਵੀ ਉਹਨਾਂ ਨੇ ਸਿਰ ਤੇ ਹੱਥ ਰੱਖਿਆ, ਸਪੋਰਟ ਕੀਤੀ ਹੈ।
ਇਹ ਜਿਹੜੇ ਬੱਚੇ ਦੀ ਡੈਥ ਹੋਈ, ਤੁਹਾਡਾ ਕੀ ਲੱਗਦਾ?
ਇਹ ਮੇਰੇ ਸਾਡੂ ਸਾਹਿਬ ਦਾ, ਸਾਲੀ ਸਾਹਿਬ ਦਾ ਬੇਟਾ ਜਾਨੀ।
ਅੱਛਾ, ਕੀ ਕੀ ਕਹਿਣਾ ਜੀ, ਜਿਹੜੀ ਮੌਤ ਹੋਈ, ਕਿਸ ਤਰ੍ਹਾਂ ਮੌਤ ਹੋਈ, ਕਿਸ ਤਰ੍ਹਾਂ ਪਤਾ ਲੱਗਿਆ?
ਮੌਤ ਦਾ ਤਾਂ ਦੇਖੋ ਜੀ ਡਿਸਟੈਂਸ ਤੇ ਹੈ। ਹੁਣ ਤੱਕ ਜਿਹੜੀ ਖਬਰ ਮੰਨ ਕੇ ਚਲੋ ਮਿਲ ਗਿਆ ਵੀ ਉਹ ਸਾਇਲੈਂਟ ਅਟੈਕ, ਬੱਚਾ ਦੂਸਰੇ ਬੱਚੇ ਨੇ ਜਾ ਕੇ ਜਦੋਂ ਪਤਾ ਲੱਗਿਆ, ਲੰਮਾ ਟਾਈਮ ਤੋਂ ਫੋਨ ਤੇ ਟੱਚ ਨਹੀਂ, ਤਾਂ ਉਹਨੂੰ ਮੈਸੇਜ ਲਾਇਆ ਛੋਟੇ ਬੱਚੇ ਨੂੰ। ਉਹਨੇ ਜਾ ਕੇ ਉੱਥੇ ਦੇਖਿਆ, ਜਦੋਂ ਪੁਲਿਸ ਦੀ ਮਦਦ ਦੇ ਨਾਲ ਗੇਟ ਖੋਲ੍ਹਿਆ ਤਾਂ ਉਹਦੀ ਡੈੱਡ ਬੋਡੀ ਜਿਹੜੀ ਮਿਲੀ, ਉਹਨੂੰ ਸਾਇਲੈਂਟ ਅਟੈਕ ਹੈ। ਬਾਕੀ ਉੱਥੇ ਦੀ ਜਿਹੜੀ ਹੁਣ ਇਨਫੋਰਮੇਸ਼ਨ ਹੈ, ਪੋਸਟਮਾਰਟਮ ਤੋਂ ਬਾਅਦ ਦੀਆਂ ਰਿਪੋਰਟਾਂ ਦੇ ਮੁਤਾਬਕ।
ਬੱਚੇ ਦੀ ਜੇ ਆਪਾਂ ਨੇਚਰ ਦੀ ਗੱਲ ਕਰ ਲਈਏ ਜੀ, ਕਿਸ ਤਰ੍ਹਾਂ ਵਿਚਰਦਾ ਸੀ ਆਪਣੇ ਬਾਰੇ ਵਿੱਚ?
ਬਹੁਤ ਜ਼ਿਆਦਾ, ਬਹੁਤ। ਮੈਂ ਕਹਿੰਦਾ ਅੱਜ ਦੀ ਜਨਰੇਸ਼ਨ ਨੂੰ ਮੈਂ ਕਹਿੰਦਾ ਇੱਕ ਤਰ੍ਹਾਂ ਦਾ ਇਸ ਤੇ ਬੰਦਾ ਦੀ ਹਰ ਇੱਕ ਦਾ ਦਿਲ ਮੋਹ ਲੈਣ ਵਾਲਾ, ਹਰ ਇੱਕ ਨੂੰ ਪਿਆਰ ਕਰਨ ਵਾਲਾ। ਸਾਨੂੰ ਜਿਹੜੀ ਬਾਹਲੀ ਜ਼ਿਆਦਾ ਇਸ ਚੀਜ਼ ਦੀ ਸੱਟ ਹੈ, ਉਹ ਇਹ ਆ ਵੀ ਪਿਛਲੇ ਬਾਰਾਂ ਤਰੀਕ ਜਨਵਰੀ ਨੂੰ ਵਾਪਸ ਗਿਆ ਆਇਆ ਸੀ। ਮੇਰੇ ਨਾਲ ਉਹਨੇ ਕਾਫੀ ਟਾਈਮ ਸਪੈਂਡ ਕੀਤਾ, ਹਜੂਰ ਸਾਹਿਬ ਦੀ ਵੀ ਯਾਤਰਾ ਕੀਤੀ, ਵੈਸੇ ਵੀ ਰਿਹਾ ਤੇ ਹਰ ਇੱਕ ਨੂੰ ਮੋਹ ਲੈਣ ਵਾਲਾ, ਜਿਹਨੂੰ ਇੱਕ ਵਾਰੀ ਵੀ ਮਿਲ ਗਿਆ ਉਹ ਮੰਨ ਕੇ ਚਲੋ ਉਹਦੇ ਨਾਲ ਹਮੇਸ਼ਾ ਦੇ ਐਸੇ ਸੰਬੰਧ ਬਣਾ ਜਾਂਦਾ ਸੀ, ਬੰਦਾ ਉਹਨੂੰ ਯਾਦ ਰੱਖਦਾ ਸੀ। ਬਹੁਤ ਹੀ ਪਿਆਰਾ ਬੱਚਾ।
ਯਾਨੀ ਮਹੀਨਾ ਪਹਿਲਾਂ ਹੀ ਵਾਪਸ?
ਮਹੀਨਾ ਹਾਂ ਹਾਲੇ ਹੋਇਆ ਨਹੀਂ, ਪਿਛਲੇ ਬਾਰਾਂ
ਉੱਥੇ ਕੀ ਕੰਮ ਕਰਦੇ ਸੀ ਜੀ?
ਉੱਥੇ ਸੇ ਕੰਸਟਰਕਸ਼ਨ ਦੇ ਕੰਮ ਸੀ ਜੀ ਇਹਨਾਂ ਦਾ, ਉਹਦੇ ਨਾਲ ਕਰਦੇ ਸੀ। ਜਿਹੜਾ ਹਾਲੇ ਹੁਣ ਨਵੀਆਂ ਵਿਉਂਤ ਬਾਣੀਆਂ ਸੀ ਹੋਰ ਤੀ ਉੱਥੇ ਲੀਗਲ ਹੋ ਗਿਆ ਸੀ ਤੇ ਇਹ ਤੋਂ ਬਾਅਦ ਅੱਗੇ ਯਾਨੀ ਮੈਰਿਜ ਲਈ ਹੋਰ ਪਰ ਹੁੰਦੀ ਤਿਆਰੀਆਂ ਸੀ, ਬਲਕਿ ਹੋਰ ਅੱਗੇ ਦੀ ਜ਼ਿੰਦਗੀ ਜਿਉਣ ਵੇਲੇ ਮੇਰੇ ਨਾਲ ਰਾਏ ਵੀ ਹੋਈ ਵੀ ਬੇਟਾ ਹੁਣ ਭੱਜ ਨੱਠ ਨਾ ਕੋਈ ਆਪਦਾ ਕੋਈ ਸਟੋਰ ਜਾਂ ਕੋਈ ਇਸ ਤਰ੍ਹਾਂ ਦਾ ਕੰਮ ਕਰੋ।
ਵਿਆਹ ਦੀ ਤਿਆਰੀਆਂ ਕਰ ਰਹੇ ਸੀ?
ਕਹਿੰਦੇ ਹਾਂ ਮਾਸੜ ਜੀ, ਅਸੀਂ ਇਸ ਤਰ੍ਹਾਂ ਹੀ ਕਰਾਂਗੇ, ਹੋਰ ਕਰਾਂਗੇ, ਮੈਂ ਆਪਣੀ ਜ਼ਿੰਦਗੀ ਜਿਉਂ। ਬਾਕੀ ਮਾਂ ਪਿਓ ਦਾ ਜੇ ਇਹ ਕਹਿ ਲਈਏ ਵੀ ਇੱਥੇ ਹੁਣ ਆਪਾਂ ਸ਼ਬਦਾਂ 'ਚ ਤਾਂ ਨਹੀਂ ਬਿਆਨ ਕਰ ਸਕਦੇ ਵੀ ਉਹ ਕੀ ਮਹਿਸੂਸ ਹੋ ਰਿਹਾ, ਉਹ ਕੀ ਹੋ ਰਿਹਾ।
ਹੂੰ। ਬੋਡੀ ਲੈ ਕੇ ਆਉਣ ਵਾਸਤੇ ਕਿਸ ਤਰ੍ਹਾਂ ਦੇ ਤੁਸੀਂ ਯਤਨ ਕਰ ਰਹੇ ਹੋਗੇ, ਕੀ ਸਰਕਾਰਾਂ ਨੂੰ ਅਪੀਲ ਕਰਨੀ ਚਾਹੁੰਦੇ?
ਸਰਕਾਰਾਂ ਨੂੰ ਅਪੀਲ ਇਹੀ ਹੈ ਜੀ, ਦੇਖੋ ਜਿੱਥੇ ਲੀਗਲੀ ਤੌਰ 'ਤੇ ਸਰਕਾਰਾਂ ਸਾਨੂੰ ਮੰਨ ਕੇ ਚਲੋ ਮਦਦ ਕਰ ਸਕਦੀਆਂ ਨੇ ਲਿਆਉਣ ਦੀ ਜਾਂ ਕਿਸੇ ਤਰ੍ਹਾਂ ਵੀ ਉਹ ਕਰਨ, ਤਾਂ ਕਿ ਮਾਪਿਆਂ ਦਾ ਜਿਹੜਾ ਇਹ ਹੈ ਜਾਂ ਰਿਸ਼ਤੇਦਾਰਾਂ ਨੂੰ ਜਿੰਨੇ ਦਿਨ ਲਾਸ਼ ਨਹੀਂ ਆਉਂਦੀ, ਆਪਾਂ ਉਹਨੂੰ ਸੰਸਕਾਰ ਨਹੀਂ ਕਰਦੇ, ਉਹ ਤੋਂ ਬਾਅਦ ਭੋਗ ਨਹੀਂ ਜਾਂਦੇ, ਉਦੋਂ ਤੱਕ ਤੁਹਾਨੂੰ ਦੇਖ ਲਓ ਵੀ ਜ਼ਿੰਦਗੀ ਕਿਵੇਂ ਹੈ। ਉਸ ਤੋਂ ਬਾਅਦ ਕਿਤੇ ਨਾ ਕਿਤੇ ਧਰਵਾਸਾ ਹੁੰਦਾ ਜ਼ਿੰਦਗੀ ਹੈ। ਵੈਸੇ ਤਾਂ ਹੁਣ ਜਿਹੜੇ ਨਾਲ ਜਿੰਨੇ ਜੁੜੇ ਹੋਏ ਨੇ ਜੀ ਸਾਰੇ, ਜਿੰਨੇ ਸਾਹ ਰਹਿ ਗਏ ਜ਼ਿੰਦਗੀ ਦੇ, ਤੁਹਾਨੂੰ ਪਤਾ ਹੀ ਹੈ ਕਿਵੇਂ ਹੋਣਗੇ, ਪਰ ਫਿਰ ਵੀ ਆਪਾਂ ਕਹਿੰਦੇ ਵੀ ਜਿੰਨਾ ਚਿਰ ਆਪਾਂ ਅੰਤਮ ਕਿਰਿਆਵਾਂ ਨਹੀਂ ਕਰ ਲੈਂਦੇ, ਹੋਰ ਨਹੀਂ ਲੈਂਦੇ, ਉਹਨਾਂ ਚਿਰ ਤਾਂ ਕਿਤੇ ਜਾ ਕੇ ਆਪਾਂ ਬਹੁਤ ਜ਼ਿਆਦਾ ਤਕਲੀਫ ਦੇ ਵਿੱਚ ਹਾਂ। ਇਸ ਕਰਕੇ ਸਰਕਾਰਾਂ ਨੂੰ ਬੇਨਤੀ ਹੈ ਹੋਰ ਹੈ ਵੀ ਮਦਦ ਕੀਤੀ ਜਾਵੇ ਜਿਵੇਂ ਵੀ ਹੁੰਦੀ ਹੈ ਵੀ ਤਾਂ ਕਿ ਬੱਚਾ ਉਹ ਆਵੇ ਇੱਥੇ, ਮਾਪਿਆਂ ਨੂੰ, ਉਹਦੇ ਰਿਸ਼ਤਿਆਂ ਨੂੰ, ਸੰਬੰਧਿਆਂ ਨੂੰ, ਯਾਰਾਂ ਦੋਸਤਾਂ ਨੂੰ ਇਸ ਚੀਜ਼ ਦਾ ਕਿਤੇ ਮਾੜਾ ਮੋਟਾ ਧਰਵਾਸ ਹੋਵੇ।